ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਹੀ ਮਹੱਤਵਪੂਰਨ ਐਪੀਸੋਡ ਹੈ। ਸਾਡੇ ਨਾਲ Landmark ਗਲੋਬਲ ਲਰਨਿੰਗ ਲਿਮਟਿਡ ਤੋਂ ਜਸਮੀਤ ਭਾਟੀਆ ਜੀ ਨੇ। ਯੂਕੇ ਦਾ Landmark ਦਾ ਸਕਸੈਸ ਰੇਟ ਲਗਭਗ ਸੌ ਪਰਸੈਂਟ ਹੀ ਹੈ।
ਨਹੀਂ ਸਰ, ਲਗਭਗ ਨਹੀਂ।
ਹੈ ਹੀ ਸੌ ਪਰਸੈਂਟ।
ਅੱਜ ਤੱਕ ਯੂਕੇ ਦੀ Refusal ਨਹੀਂ ਆਈ ਹੈ।
ਜੀ।
ਔਰ ਜਿਹੜੇ ਵੀ ਬੱਚਿਆਂ ਨੇ Refusal ਬਾਹਰੋਂ ਜਿਨ੍ਹਾਂ ਦੀ ਆਈ ਸੀ, ਜਦੋਂ ਅਸੀਂ ਉਹਨਾਂ ਦੀ ਦੁਬਾਰਾ ਫਾਈਲ ਲਗਾਈ ਤਾਂ ਉਹਨਾਂ ਨੂੰ ਵੀ ਵੀਜ਼ਾ Landmark ਤੋਂ ਮਿਲਿਆ।
ਮੇਰਾ ਸਵਾਲ ਹੀ ਅੱਜ ਇਹੀ ਸੀ ਕਿ ਜਸਮੀਤ ਜੀ, ਅ, ਤੁਹਾਡੇ ਜ਼ਰੀਏ ਜਦੋਂ ਫਾਈਲ ਲੱਗਦੀ ਹੈ ਤੇ ਮੈਂ ਕਹਿ ਰਿਹਾ ਸੀ ਲਗਭਗ ਸੌ ਪਰਸੈਂਟ ਵੀਜ਼ਾ, ਤੁਸੀਂ ਕਹਿ ਰਹੇ ਹੋ ਹੈ ਹੀ ਸੌ ਪਰਸੈਂਟ ਵੀਜ਼ਾ, Refusal ਆਈ ਨਹੀਂ। ਇਹਦਾ ਕਾਰਨ ਕੀ ਹੈ? ਕਿਉਂਕਿ ਬਾਹਰ ਬਹੁਤ ਸਾਰੇ ਯੂਕੇ ਦੇ ਜਿਹੜੇ ਬੱਚੇ ਨੇ, ਉਹਨਾਂ ਦੀ ਵੀ ਰਿਫਿਊਜ਼ਲਾਂ ਮੈਂ ਮਹਿਸੂਸ ਕਰ ਰਿਹਾ ਕਿ ਆ ਰਹੀਆਂ ਨੇ। ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਯੂਕੇ 'ਚ Refusal ਨਾ ਆਵੇ।
ਸਰ, ਇੰਟਰਵਿਊ ਵੀ ਆ ਰਹੀਆਂ।
ਇੰਟਰਵਿਊ ਵੀ ਆ ਰਹੀਆਂ ਨੇ, Airport ਤੇ ਵੀ ਅੱਜਕੱਲ ਸਵਾਲ ਪੁੱਛੇ ਜਾ ਰਹੇ ਨੇ। ਇਹ ਤਮਾਮ ਸਥਿਤੀਆਂ ਨੂੰ ਮੈਂ ਚਾਹੂੰਗਾ ਤੁਸੀਂ ਐਕਸਪਲੇਨ ਕਰੋ ਅੱਜ, ਵਿਦਿਆਰਥੀ ਕਿਵੇਂ ਤੈਅ ਕਰਨ ਕਿ Landmark ਜ਼ਿਆਦਾ ਸੇਫ ਹੈ।
ਸੋ ਸਰ। ਦੇਖੋ, ਇੱਕ ਤਾਂ ਜੈਨੂਇਨ ਫੰਡਸ ਹੋਣੇ ਹਰ ਬੱਚੇ ਦੇ, ਜਿਹੜੇ ਵੀ ਫਾਈਲ ਅਸੀਂ ਲੈਂਦੇ ਆ Landmark ਇਮੀਗ੍ਰੇਸ਼ਨ ਚ, ਇੱਕ ਤਾਂ ਜੈਨੂਇਨ ਫੰਡਸ, ਜੈਨੂਇਨ ਡਾਕੂਮੈਂਟਸ ਹੋਣੇ ਬੱਚੇ ਦੇ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਨਾਰਮਲੀ ਜਦੋਂ ਬੱਚੇ ਆਪਾਂ ਕਿਸੇ ਨਾਲ ਪੈਕੇਜ ਕਰ ਲੈਂਦੇ ਆ ਔਰ ਆਪਾਂ ਕਿਸੇ ਨੂੰ ਕਹਿੰਦੇ ਆ ਕਿ ਨਾਰਮਲੀ ਯੂਕੇ ਪੈਕੇਜ 'ਚ ਹੀ ਵਿਕਦਾ ਪਿਆ ਪੰਜਾਬ 'ਚ, ਤੁਹਾਨੂੰ ਪਤਾ ਹੀ ਹੋਏਗਾ ਸਾਰਿਆਂ ਨੂੰ।
ਜੀ।
ਤਾਂ ਉਹ ਜਦੋਂ ਆਪਾਂ ਬੱਚੇ ਦੇ ਫੰਡਸ ਵੀ ਜੈਨੂਇਨ ਨਹੀਂ ਹੁੰਦੇ ਔਰ ਕਈ ਵਾਰੀ ਜਦੋਂ ਬੱਚਾ Airport ਤੇ ਪਹੁੰਚਦਾ ਹੈ, ਚਾਹੇ ਏਜੰਟ ਨੇ ਉਹਨੂੰ ਵੀਜ਼ਾ ਲੈ ਦਿੱਤਾ ਪਰ ਉਹਨੂੰ ਪੂਰੀ ਇਨਫੋਰਮੇਸ਼ਨ ਨਹੀਂ ਦਿੱਤੀ, ਤਾਂ Airport ਤੇ ਅੱਜਕੱਲ ਕਾਫੀ ਗ੍ਰਿਲਿੰਗ ਹੋ ਰਹੀ ਹੈ ਕਿ ਤੁਹਾਡੇ ਫੰਡਸ ਕਿੰਨੇ ਸ਼ੋ ਕੀਤੇ ਸੀ, show me your bank statement, ਔਰ ਕਿਉਂ ਸ਼ੋ ਕਿੰਨੇ, ਜੇ ਤੁਹਾਡੇ ਕੋਲ ਹੈਗੇ ਸੀ ਇੰਨੇ ਫੰਡਸ ਤਾਂ ਤੁਹਾਡੇ ਫਾਦਰ ਮਦਰ ਨੇ ਸ਼ੋ ਕੀਤੇ, ਕਿੰਨੇ ਕੀਤੇ। ਸੋ ਜਦੋਂ ਏਜੰਟ ਨੇ ਵੀਜ਼ਾ ਲੈ ਕੇ ਦੇ ਦਿੱਤਾ, ਇੱਥੋਂ ਏਜੰਟ ਨੂੰ ਪੈਸੇ ਮਿਲ ਗਏ ਔਰ ਬੱਚੇ ਨੂੰ ਇੰਨੀ ਕਲੈਰਿਟੀ ਨਹੀਂ ਹੋਈ, ਤਾਂ ਕਾਫੀ ਜ਼ਿਆਦਾ ਕੁਐਸਚਨਸ ਪੁੱਛੇ ਜਾ ਰਹੇ ਨੇ ਔਰ ਸਟੂਡੈਂਟਸ ਤੋਂ ਜਦੋਂ ਉਹ ਉੱਥੇ Airport ਤੇ ਪਹੁੰਚ ਰਹੇ ਨੇ। ਔਰ ਦੂਜੀ ਚੀਜ਼ ਜਦੋਂ ਆਉਂਦੀ ਹੈ, ਜਦੋਂ ਆਪਾਂ ਐਮਓਆਈ ਬੇਸਿਸ ਤੇ ਜਾਂ ਵਿਦਆਊਟ ਆਈਲੈਟਸ ਬੇਸਿਸ ਤੇ ਬੱਚੇ ਦਾ ਵੀਜ਼ਾ ਲੈ ਰਹੇ ਹਾਂ, ਤਾਂ at least you should be able to converse in English when you arrive in U K. Normally see students, ਜਦੋਂ ਤੁਸੀਂ ਅੱਜ ਦੀ ਡੇਟ 'ਚ ਅਸੀਂ ਕਹਿੰਦੇ ਹਾਂ ਕਿ ਯਾਰ ਕੋਈ ਇਦਾਂ ਦੀ University ਦੇ ਦੇ ਜਿਹਦੇ 'ਚ ਇੰਟਰਵਿਊ ਨਾ ਹੋਵੇ ਸਾਡੀ, ਉਹ ਸਿੱਧਾ ਕੈਸ਼ ਆ ਜਾਏ ਫੀਸ ਜਮ੍ਹਾਂ ਕਰਾਏ ਤੇ, ਬਟ ਮੈਂ ਦੱਸਾਂ ਉਹ ਵੀ ਗਲਤ ਹੈ।
ਹੂੰ
ਸੋ ਜੇ ਤੁਸੀਂ ਇੱਥੇ ਇੰਟਰਵਿਊ ਕਲੀਅਰ ਨਹੀਂ ਕਰ ਰਹੇ University ਦੀ, ਤਾਂ ਫਿਰ Airport ਤੇ ਜਾ ਕੇ ਫਸ ਜਾਓਗੇ, ਵੀਜ਼ਾ ਲੈਣ ਤੋਂ ਬਾਅਦ ਵੀ ਫਸ ਜਾਓਗੇ।
ਜੀ
ਸੀ ਠੀਕ ਹੈ, ਅੱਜ ਦੀ ਡੇਟ 'ਚ ਬੇਸਿਕ ਇੰਟਰਵਿਊ ਪੁੱਛੀ ਜਾ ਰਹੀ ਹੈ University ਵੱਲੋਂ ਕਿ ਤੁਸੀਂ ਪੜ੍ਹਾਈ ਕਰਨ ਜਾਣਾ ਹੈ, ਤੁਸੀਂ ਕਿਹੜਾ ਕੋਰਸ ਕਰਨ ਜਾਣਾ ਹੈ, ਤੁਸੀਂ ਕਿਉਂ ਕਰਨ ਜਾ ਰਹੇ ਹੋ, ਕੌਣ ਫੰਡ ਤੁਹਾਡੇ ਸ਼ੋਅ ਕਰ ਰਿਹਾ ਹੈ।
ਮੈਨੂੰ ਲੱਗਦਾ ਜਸਮੀਤ ਜੀ, ਉਹ ਵੀ ਇੰਟਰਵਿਊ ਨਹੀਂ, ਉਹ ਇੱਕ ਛੋਟੀ ਜਿਹੀ ਇਨਵੈਸਟੀਗੇਸ਼ਨ ਹੈ ਵੀ ਕੀ ਜੈਨੂਇਨ ਬੱਚੇ ਜਾ ਰਹੇ ਨੇ, ਮੈਨੂੰ ਲੱਗਦਾ।
ਸੋ- ਸੋ ਇਹ ਸਾਰੀਆਂ ਚੀਜ਼ਾਂ ਤੇ ਕੀ ਕਹਿੰਦੇ ਆ, ਡੈਫੀਨਿਟਲੀ ਸਟੂਡੈਂਟਸ ਦੇ ਉੱਤੇ ਕੀ ਕਹਿੰਦੇ ਆ, ਇੰਟਰਵਿਊ ਦੇਣੀ ਮਾੜੀ ਗੱਲ ਨਹੀਂ ਹੈਗੀ, ਚੰਗੀ ਗੱਲ ਹੈ ਜੇ University ਇੰਟਰਵਿਊਜ਼ ਹੋ ਰਹੀਆਂ ਨੇ। ਔਰ ਜੇ ਤੁਸੀਂ ਇੰਗਲਿਸ਼ ਕੀਤੀ ਹੋਈ ਹੈ ਤਾਂ ਹੋਰ ਵਧੀਆ ਗੱਲ ਹੈ। ਬੱਚਾ ਅੱਜ ਦੀ ਡੇਟ 'ਚ ਨਾ ਦੇਖੋ, ਯੂਕੇ ਨੇ ਜਦੋਂ ਦਾ ਐਮਓਆਈ ਕੱਢਿਆ, ਨੋ ਡਾਊਟ ਤੁਸੀਂ ਐਮਓਆਈ ਤੇ, ਮੀਡੀਅਮ ਆਫ ਇੰਸਟਰਕਸ਼ਨ ਤੇ ਤੁਸੀਂ ਯੂਕੇ ਜਾ ਸਕਦੇ ਹੋ, ਤੁਹਾਨੂੰ ਆਈਲੈਟਸ ਦੀ ਲੋੜ ਨਹੀਂ ਹੈਗੀ, ਬਟ ਉਹਦੇ ਨਾਲ ਕਿਤੇ ਨਾ ਕਿਤੇ ਨੁਕਸਾਨ ਹੈ। ਦੇਖੋ, ਜੇ ਤੁਸੀਂ ਇੰਗਲਿਸ਼ ਦਾ ਟੈਸਟ ਦਿੱਤਾ ਹੈ, you will be able to do better in your studies in U K, you will be not scared of giving any interviews, ਤੁਸੀਂ ਇੰਟਰਵਿਊ ਤੋਂ ਬਿਲਕੁਲ ਡਰੋਗੇ ਨਹੀਂ। ਔਰ ਯੂਕੇ ਨੂੰ ਐਜ਼ ਆਪਾਂ ਦੋ ਚਾਰ ਪੰਜ ਲੱਖ ਕਿਉਂ ਫਾਲਤੂ ਦੇ ਕੇ ਜਾਈਏ ਪੈਕੇਜ, ਜਦੋਂ ਜੇ ਤੁਸੀਂ ਸਹੀ ਤਰੀਕੇ ਵਿਦਆਊਟ ਪੈਸੇ ਦੇ ਕੇ ਕਿਸੇ ਨੂੰ ਜਾ ਸਕਦੇ ਹੋ।
ਜਾ ਸਕਦੇ ਹੋ।
ਅਠਾਈ ਦਿਨ ਪੁਰਾਣੇ ਫੰਡ ਤੁਸੀਂ ਆਪਣੇ ਕੋਲੋਂ ਵੀ ਸ਼ੋਅ ਕਰ ਸਕਦੇ ਹੋ। ਤੁਹਾਨੂੰ ਕੋਈ ਅੱਜ ਫੰਡ ਪਾ ਦਿਓ, ਅਠਾਈ ਦਿਨ ਕਿੰਨੇ ਹੁੰਦਾ? ਇੱਕ ਮਹੀਨਾ, ਫਿਰ ਆਪਾਂ ਫਾਈਲ ਲਗਾ ਦਾਂਗੇ। ਸੋ ਡੈਫੀਨੇਟਲੀ ਜੇ ਅਸੀਂ ਗੱਲ ਕਰੀਏ ਤਾਂ ਇਹਦੇ ਵਿੱਚ ਕੋਈ ਵੀ ਯੂਕੇ ਦਾ ਵੀਜ਼ਾ ਲੈਣਾ ਬਹੁਤ ਡਿਫਿਕਲਟ ਨਹੀਂ ਹੈਗਾ। So you don't need to pay any agent ਬਹੁਤ ਲੈਕਸ ਆਫ ਰੁਪੀਸ ਐਕਸਟਰਾ, ਆਪਣਾ ਹਾਰਡ ਅਰਨਡ ਪੈਸਾ, ਕਿਉਂਕਿ ਦੇਖੋ
ਮਤਲਬ ਜਸਮੀਤ ਜੀ, ਤੁਹਾਡੇ ਕਹਿਣ ਦਾ ਇਹ ਹੈ ਕਿ ਲੈਂਡ ਜਿਹੜਾ Landmark ਦੇ ਜ਼ਰੀਏ ਯੂਕੇ ਦਾ ਵੀਜ਼ਾ ਇੱਕ ਤਾਂ ਸੌ ਪਰਸੈਂਟ ਹੈ, ਇੱਕ ਬਾਕੀਆਂ ਨਾਲੋਂ ਸਸਤਾ ਹੈ।
ਦੇਖੋ, there is no processing fees when you apply for Landmark.
ਹੂੰ
ਚਾਹੇ ਤੁਸੀਂ ਸਪਾਊਸ ਕੇਸ ਲਗਾਉਣਾ ਹੈ, ਚਾਹੇ ਤੁਸੀਂ ਸਿੰਪਲ ਕੇਸ ਲਗਾਉਣਾ, there is no processing fees. Whereas ਸੁਣਨ ਚ ਆ ਰਿਹਾ ਕਿ ਯੂਕੇ ਦੇ ਕੇਸ 'ਚ ਵੀ ਲੱਖ ਡੇਢ ਲੱਖ ਰੁਪਇਆ Processing ਫੀਸ ਸਟੂਡੈਂਟ ਤੋਂ ਲਿੱਤੀ ਜਾ ਰਹੀ ਹੈ। ਜਦੋਂ ਸਪਾਊਸ ਕੇਸ ਹੈ, ਉਸ ਤੋਂ ਵੀ ਜ਼ਿਆਦਾ ਪੈਸੇ ਲਿੱਤੀ ਜਾ ਰਹੀ ਹੈ। ਫਿਰ ਫੰਡ ਸ਼ੋ ਕੀਤਾ ਜਾ ਰਿਹਾ, ਫੰਡ ਸ਼ੋ ਦੇ ਪੈਸੇ ਲਿੱਤੇ ਜਾ ਰਹੇ ਨੇ। ਫਿਰ ਉਸ ਤੋਂ ਬਾਅਦ ਕੀ ਕਹਿੰਦੇ ਆ, ਪੈਕੇਜ ਡੀਲ ਬਣਾਈਆਂ ਜਾ ਰਹੀਆਂ। ਸੋ ਇਹ ਸਾਰੀਆਂ ਜਿਹੜਾ ਸਾਰਾ ਕੁਝ ਹੋ ਰਿਹਾ, ਇਹ ਦੇਖੋ ਇੱਕ ਮਨੀ ਜਨਰੇਟਿੰਗ ਚੀਜ਼ ਹੈਗੀ ਹੈ, ਵੇਅਰਐਜ਼ Landmark ਸਿਰਫ Commission ਬੇਸਡ ਕੰਮ ਕਰਦਾ ਹੈ।
ਜੀ
ਤੁਹਾਡੇ ਤੋਂ ਕੋਈ ਓਵਰਚਾਰਜ ਨਹੀਂ ਕੀਤਾ ਜਾਂਦਾ। ਤੁਸੀਂ ਆਪਣਾ ਕੇਸ ਅਪਲਾਈ ਕਰੋ, ਆਪਣਾ ਆਈਲੈਟਸ ਦਿਓ, ਕੀ ਕਹਿੰਦੇ ਆਈਲੈਟਸ ਨਹੀਂ ਹੈ ਤਾਂ ਐਮਓਆਈ ਬੇਸਿਸ ਤੇ ਅਪਲਾਈ ਕਰੋ, ਆਪਣੀ Offer Letter ਅਪਲਾਈ ਕਰੋ, ਆਪਣਾ ਕੈਸ਼ ਲਓ, ਫੀਸ ਜਮ੍ਹਾਂ ਕਰਾਓ, ਕੈਸ਼ ਲਓ, ਵੀਜ਼ਾ ਲਓ ਐਂਡ ਫਲਾਈ ਟੂ ਕੀ ਕਹਿੰਦੇ ਆ U K without paying anything to us.
ਬਿਲਕੁਲ ਠੀਕ ਹੈ। ਸੋ ਮੈਂ ਇਹ ਕਹਿ ਸਕਦਾ ਕਿ ਅੱਜ ਪੰਜਾਬ 'ਚ Landmark ਵੱਲੋਂ ਤੁਹਾਨੂੰ ਯੂਕੇ ਦਾ ਸ਼ਾਇਦ ਸਭ ਤੋਂ ਸਸਤਾ ਵੀਜ਼ਾ ਤੁਸੀਂ ਇੱਥੋਂ ਹੀ ਲੈ ਸਕਦੇ ਹੋ। ਸੋ ਇਸ ਕਰਕੇ ਨੱਬੇ ਚਾਰ ਇੱਕ ਤਿੰਨ, ਨੱਬੇ ਚਾਰ ਇੱਕ ਦੋ ਇਸ ਨੰਬਰ ਤੇ ਸੰਪਰਕ ਕਰੋ, ਜਸਮੀਤ ਜੀ ਨੂੰ ਮਿਲੋ, ਟੀਮ ਨੂੰ ਮਿਲੋ। ਇੰਡੀਆ 'ਚ ਕਈ ਜਗ੍ਹਾ ਦਫ਼ਤਰ ਨੇ, ਪੰਜਾਬ 'ਚ ਹੈ, ਹਿਮਾਚਲ ਪ੍ਰਦੇਸ਼ 'ਚ ਹੈ, ਗੁਜਰਾਤ 'ਚ ਹੈ, ਦਿੱਲੀ 'ਚ ਹੈ। ਸੋ ਬਹੁਤ ਸਾਰੇ ਪੰਜਾਬ ਦੇ ਵਿੱਚ ਵੀ ਦਫ਼ਤਰ ਨੇ, ਚੰਡੀਗੜ੍ਹ 'ਚ ਦਫ਼ਤਰ ਨੇ। ਤੁਸੀਂ ਇਹਨਾਂ ਦਫ਼ਤਰਾਂ 'ਚ ਜਾਓ ਔਰ ਯੂਕੇ ਦੇ ਵੀਜ਼ੇ ਦੀ ਪੂਰੀ ਜਾਣਕਾਰੀ ਹਾਸਲ ਕਰੋ। ਔਰ ਨਰਾਤਿਆਂ 'ਚ ਜਿਹੜੇ ਵਿਦਿਆਰਥੀ ਅਪਲਾਈ ਕਰਨਗੇ, ਸੋ ਉਹਨਾਂ ਨੂੰ ਯੂਕੇ ਇੱਕ ਪਾਸੇ ਦੀ ਟਿਕਟ ਵੀ ਮਿਲਣੀ ਹੈ ਵਿਦਿਆਰਥੀਆਂ ਨੂੰ ਜਾਣ ਦੀ। ਸੋ ਮੈਨੂੰ ਲੱਗਦਾ ਜੀ ਪੰਜਾਬ 'ਚ ਜਿੱਥੇ ਪੈਕੇਜ ਚੱਲ ਰਹੇ ਨੇ, ਸੋ ਮੈਨੂੰ ਲੱਗਦਾ ਹੈ ਕਿ ਤੁਸੀਂ ਕੰਪਨੀ ਵੱਲੋਂ ਬੱਚਿਆਂ ਨੂੰ ਇਹ ਗਿਫਟ ਦੇ ਰਹੇ ਹੋ, ਇਹ ਇਹ ਇੱਕ ਬਹੁਤ ਵੱਡਾ ਫਰਕ ਹੈ। ਸੋ ਇਹ ਵਿਦਿਆਰਥੀ ਜ਼ਰੂਰ ਇਹਨਾਂ ਗੱਲਾਂ ਦਾ ਖਿਆਲ ਰੱਖਣ। Thank you so much.
Thanks.